ਪੰਜਾਬੀਓ ਆਪਣੀ ਜਮੀਰ ਕਿੱਧਰ ਗਈ ਯਾਰ ਪੰਜਾਬ ਆਪਾਂ ਕਹਿੰਦਾ ਪੰਜਾਬੀਆਂ ਦਾ ਆਪਾਂ ਕਹੇ ਆਪਾਂ ਤੁਸੀਂ ਅਰਦਾਸ ਕਰਦੇ ਆ ਰਾਜ ਕਰੇਗਾ ਖਾਲਸਾ ਖਾਲਸਾ ਰਾਜ ਚਾਹੀਦਾ ਥੋੜਾ ਰਾਜ ਕਿੱਧਰ ਗਿਆ ਤੁਹਾਡੇ ਤਾਂ ਸਾਰਾ ਕੁਝ ਹੀ ਖੋ ਲਿਆ ਕੱਲਿਆ ਨਹੀਂ ਮੁੱਖ ਮੰਤਰੀ ਹੁਣ ਕੇਜਰੀਵਾਲ ਹੈ ਭਗਵੰਤ ਮਾਨਤਾ ਇੱਕ ਡੁਪਲੀਕੇਟ ਰੱਖਿਆ ਨਾਲ ਫੋਟੋ ਖਿਜਉਣ ਵਾਸਤੇ ਅੱਜ ਕੋਈ ਵੀ ਪ੍ਰੋਗਰਾਮ ਦੇਖੋ ਜੇ ਗਲੀ ਵੀ ਬਣਾਉਣੀ ਹੋਏ ਨਹੀਂ ਪੱਥਰ ਤੇ ਕੇਜਰੀਵਾਲ ਦਾ ਨਾਂ ਹੋਊਗਾ ਤਾਂ ਕੇਜਰੀਵਾਲ ਹੋਊਗਾ ਉੱਥੇ ਕੱਲਿਆ ਨਹੀਂ ਤੁਸੀਂ ਦੇਖ ਲਓ ਐਮਪੀ ਰਾਜ ਸਭਾ ਬਣਾਏ ਚਾਰੇ ਐਮਪੀ ਦਿੱਲੀ ਦੇ ਪੰਜਾਬ ਦਾ ਕੋਈ ਨਹੀਂ ਸੰਦੀਪ ਪਾਠਕ ਆਮ ਆਦਮੀ ਪਾਰਟੀ ਦਾ ਦਿੱਲੀ ਤੇ ਮੰਦਾ ਉਹਨੂੰ ਐਮਪੀ ਬਣਾਤਾ ਰਾਜ ਸਭਾ ਦਾ ਵਿਕਰਮ ਸਾਨੀ ਨੂੰ ਦਿੱਲੀੋਂ ਬਣਾਤਾ ਰਾਗਬ ਚੱਡੇ ਨੂੰ ਦਿੱਲੀੋਂ ਬਣਾਤਾ ਤੇ ਦੂਜੇ ਜਿਹੜੇ ਬਣਾਏ ਆ ਤੇ ਦਿੱਦੋਂ ਵੀ ਰਾਜ ਸਭਾ ਚ ਕੋਈ ਪੰਜਾਬ ਦੀ ਗੱਲ ਆਉਂਦੀ ਐ ਆ ਚੁੱਪ ਕਰਕੇ ਬਹਿ ਜਾਂਦੇ ਆ ਆ ਜਿਹੜਾ ਦਿੱਲੀ ਦਾ ਡਿਪਟੀ ਸੀਐਮ ਆ ਸ਼ਸ਼ੋੜੀਆ ਤੇ ਜੈਨ ਦੋਨੋਂ ਹੀ ਚੰਡੀਗੜਾ ਕਰੇ ਬਹਿ ਗਏ ਆ ਚੀਫ ਮਨਿਸਟਰ ਦੇ ਨਾਲ ਉਹਨਾਂ ਨੂੰ ਕੋਠੀਆਂ ਲੈ ਲਈਆਂ ਚਾਰ ਮਹਿਕਮੇ ਸ਼ਸ਼ੋੜੀਆ ਦੇਖਦਾ ਚਾਰ ਮਹਿਕਮੇ ਜੈਨ ਦੇਖਦਾ ਮੀਟਿੰਗਾਂ ਹੁਣ ਆ ਕਰਦੇ ਐ ਆ ਵੀ ਕਾਨੂੰਨ ਦੀ ਧਜੀਆਂ ਉਡਾ ਰਹੇ ਐ ਕਿਉਂਕਿ ਜਦੋਂ ਸੌਂਚਦੇ ਐ ਜਦੋਂ ਕੋਈ ਮੁੱਖ ਮੰਤਰੀ ਦੀ ਸੌਂਚ ਕਾਈ ਜਾਂਦੀ ਐ ਮੰਤਰੀ ਦੀ ਸੌਂਚ ਕਾਈ ਜਾਂਦੀ ਐ ਸੌਂਚ ਕੀ ਕੀਤਾ ਜਾਂਦਾ ਐ ਕਿ ਤੁਸੀਂ ਜਿਹੜਾ ਕੁਝ ਕਰੋਗੇ ਸੂਬੇ ਦਾ ਕੋਈ ਸਰਕਾਰ ਦਾ ਕਾਗਜ਼ ਤੇ ਸਾਈਨ ਕਰੋਗੇ ਉਹ ਕਨਫਿਡੈਂਸ਼ੀਅਲ ਐ ਕਿਸੇ ਨੂੰ ਦੱਸ ਨਹੀਂ ਸਕਦੇ ਇੱਥੇ ਬਗੈਰ ਸੌਂਚ ਕੇ ਸਾਰੀਆਂ ਫਾਈਲਾਂ ਆ ਦੇਖ ਰਹੀ ਐ ਕੱਲੀਆਂ ਨਹੀਂ ਹਰ ਮਹਿਕਮੇ ਉੱਤੇ ਮੇਰੇ ਕੋਲ ਲਿਸਟ ਹੈ ਹਰ ਮਹਿਕਮੇ ਵਿੱਚ ਦਿੱਲੀੋਂ ਬੰਦੇ ਲਾ ਦਿੱਤੇ ਐ ਇੱਕ ਬਹਿਬਕ ਕੁਮਾਰ ਆ ਮੈਂ ਨਾਲ ਗਿਆ ਉਹ ਚੀਫ ਅਡਵਾਈਜ਼ਰ ਸੀ ਉਹਨੂੰ ਵੀ ਇੱਥੇ ਇੰਚਾਰਜ ਨਾਤਾ ਸੀ ਐਮ ਹਾਊਸ ਦੇ ਵਿੱਚ ਇੱਕ ਸਲਨੀ ਮਿੱਤਰ ਹੈ ਜਿਹੜੀ ਜੈਨ ਦੀ ਪੀਏ ਸੀ ਉਹਨੂੰ ਓਐਸਡੀ ਲਾਤਾ ਹੈ ਹੈਲਥ ਮਿਨਿਸਟਰ ਪੰਜਾਬ ਦੇ ਨਾਲ ਇੱਕ ਅਰਪਿੰਦ ਮੋਦੀ ਐ ਉਹ ਵੀ ਦਿੱਲੀ ਕੇਜਰੀਵਾਲ ਦੇ ਨਾਲ ਸੀ ਫਾਈਨੈਂਸ਼ੀਅਲ ਐਡਵਾਈਜ਼ਰ ਲਾਤਾ ਇੱਕ ਵਿਜੇ ਨਾਇਰ ਉਹ ਵੀ ਦਿੱਲੀ ਦੇਖਦਾ ਸੀ ਕੇਜਰੀਵਾਲ ਦੇ ਘਰੇ ਪੈਂਦਾ ਸੀ ਉਹਨੂੰ ਸਾਰਾ ਸੀਐਮ ਹਾਊਸ ਦਸਮਾਲ ਦਿੱਤਾ ਰੀਨਾ ਗੁਪਤਾ ਕੋਈ ਦਿੱਲੀੋਂ ਇਹਦੀ ਸਾਥੀ ਉਹਨੂੰ ਪੰਜਾਬ ਪੋਲੂਸ਼ਨ ਬੋਰਡ ਦਾ ਚੇਅਰਮੈਨ ਲਾਤਾ ਹੈ ਇੱਕ ਦੀਪਕ ਚੋਹਾਨ ਆਯੂਪੀ ਤੋਂ ਪੰਜਾਬ ਇੰਡਸਟਰੀਅਲ ਕਾਰਪੋਰੇਸ਼ਨ ਦਾ ਬਣਾਤਾ ਇੱਕ ਰਕਾਇਸ਼ ਗੋਇਲ ਹੈ ਉਹਨੂੰ ਰੇਹੜਾ ਦਾ ਚੇਅਰਮੈਨ ਲਾਦਾ ਸਾਰੇ ਦਿੱਲੀੋਂ ਆ ਤੇ ਯੂਪੀ ਤੋਂ ਆ ਤੇ ਜਿੰਨੀ ਪੀਆ ਟੀਮ ਸਾਰੀ ਬਾਹਰੋਂ ਆ ਆ ਵਿਜੀਲੈਂਸ ਦਾ ਜਿਹੜਾ ਚੱਕਰ ਚੱਲ ਰਿਹਾ ਹੈ ਆ ਪੰਜਾਬ ਵਿਜੀਲੈਂਸ ਵਾਲੇ ਅਫਸਰਾਂ ਨੂੰ ਕੁਛ ਨਹੀਂ ਪੁੱਛਦੇ ਇੱਕ ਇਹਨਾਂ ਨੇ ਮਹੇਸ਼ ਪੂਰੀ ਲਿਆਂਦਾ ਜਿਹੜਾ ਇਹਦਾ ਸਾਥੀ ਸੀ ਕੇਜਰੀਵਾਲ ਦਾ ਦਿੱਲੀ ਉਹ ਸੀਬੀਏ ਤੋਂ ਰਟਾਇਰ ਹੋਇਆ ਉਹਨੂੰ ਵਿਜੀਲੈਂਸ ਡਿਪਾਰਟਮੈਂਟ ਦੇ ਦਿੱਤਾ ਤੇ ਉਹਨੂੰ ਕਿਹਾ ਸਾਰਿਆਂ ਨੂੰ ਫੜ ਮਜੀਠਿਆ ਸਾਹਿਬ ਦੇ ਕਲਾਬ ਜੇ ਪਰਚਾ ਦਿੱਤਾ ਗਿਆ ਆ ਮਹੇਸ਼ ਪੂਰੀ ਨੇ ਦਿੱਤਾ ਉੱਥੇ ਬੰਧਦਾ ਉਹ ਹੁਕਮ ਦਿੰਦਾ ਹੈ ਇਹਨਾਂ ਨੂੰ ਕੋਈ ਫਿਕਰ ਨਹੀਂ ਪੰਜਾਬ ਚ ਕੀ ਹੋ ਰਿਹਾ ਅੱਜ ਮੀਂਹ ਨਾਲ ਆ ਦਰਿਆ ਭਰ ਗਿਆ ਅੱਜ ਮੈਂ ਦੇਖਿਆ ਕੱਗਰ ਦਾ ਹੀ ਪਾਣੀ ਟੱਪੀ ਜਾਂਦਾ ਸਾਡੇ ਉਧਰ ਫਾਜ਼ਲ ਕਾ ਵੀ ਪਿੰਡਾਂ ਚ ਪਾਣੀ ਆ ਗਿਆ ਕੋਈ ચીਫ ਮਨਿਸਟਰ ਨੂੰ ਫਿਕਰ ਨਹੀਂ ਕੋਈ ਮੁੱਖ ਮੰਤਰੀ ਨੂੰ ਫਿਕਰ ਨਹੀਂ ਨਰਮੇ ਦੀ ਫਸਲ ਪਿਛਲੀ ਵਾਰ ਤਬਾਹ ਹੋ ਗਈ ਕੋਈ ਮੁਆਵਜ਼ਾ ਨਹੀਂ ਝੋਨਾ ਤਬਾਹ ਹੋ ਗਿਆ ਕੋਈ ਫਿਕਰ ਨਹੀਂ ਝੂਠ ਤੇ ਝੂਠ ਬੋਲ ਬੋਲ ਕੇ ਇਹਨਾਂ ਨੇ ਆਪਣੇ 3 ਸਾਲ ਖਰਾਬ ਕਰ ਦਿੱਤੇ ਅੱਜ ਸਰਕਾਰ ਲੱਗਦੀ ਹੈ ਲੁੱਟਣ ਤੇ ਲੱਗੇ ਆ ਹਰ ਚੀਜ਼ ਚ ਲੁੱਟਣਦੇ ਆ ਆ ਸ਼ਰਾਬ ਦੇ ਠੇਕਿਆਂ ਤੋਂ ਲੈ ਕੇ ਤੁਸੀਂ ਹੈਰਾਨ ਰਹਿ ਜਾਓਗੇ ਇੰਨੀ ਨੀਅਤ ਮਾੜੀ ਹੈ ਕਿਉਂਕਿ ਆ ਇਲੈਕਸ਼ਨ ਦੂਜੇ ਸੂਪਿਆਂ ਚ ਲੜਨਾ ਚਾਹੁੰਦੇ ਆ ਜਿਹੜੇ ਪੰਜਾਬ ਦੇ ਸਰਕਾਰੀ ਨੌਕਰੀਆਂ ਦਾ ਵੀ ਕਾਨੂੰਨ ਬਦਲ ਦਿੱਤਾ ਸਾਡੇ ਟਾਈਮ ਸੀ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਕੱਲੇ ਪੰਜਾਬੀ ਲੈ ਸਕਦੇ ਐ ਇਹਨਾਂ ਨੇ ਉਹ ਪੰਜਾਬੀ ਲਫ਼ਜ਼ ਕੱਢ ਕੇ ਹੁਣ ਕਹਿੰਦਾ ਕੋਈ ਮਰਜ਼ੀ ਤੇ ਹੁਣ ਦੇਖ ਲਓ ਤਕਰੀਬਨ 25000 ਜਿਹੜੀਆਂ ਨੌਕਰੀਆਂ ਮਿਲੀਆਂ ਅੱਧੇ ਬੰਦੇ ਯੂਪੀ ਬਿਹਾਰ ਹਰਿਆਣਾ ਤੋਂ ਰਾਜਸਥਾਨ ਤੋਂ ਉਹਨਾਂ ਨੂੰ ਦਿੱਤੀਆਂ ਹਾਲਾਤ ਕੀ ਆਪਨੇ ਸਰ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਿਆਂ ਆ ਵੱਡਾ ਪਾਪ ਆਪਾਂ ਤੋਂ ਹੋਇਆ ਆਪਾਂ ਆਪਣੇ ਪੈਰ ਵਢੇ ਆ ਤੁਸੀਂ ਆਪਣੀ ਕੌਮ ਦੀ ਇੱਜ਼ਤੇ ਬੰਦੀ ਸ਼ਰੋਮ ਨੀ ਕਾਲੀ ਦਲ ਨੂੰ ਕਮਜ਼ੋਰ ਕਰਤਾ ਨੁਕਸਾਨ ਕੀ ਹੋਇਆ ਥੋੜੇ ਇੱਕ ਫੈਸਲੇ ਨਾਲ ਆਪਾਂ ਕਮਜ਼ੋਰ ਕਰਤਾ ਤੇ ਜਿਹੜੀਆਂ ਦਿੱਲੀ ਦੀ ਤਾਕਤਾਂ ਦਿੱਲੀ ਦੀ ਪਾਰਟੀਆਂ ਨੇ ਸਿੱਖ ਪੰਥ ਨੂੰ ਕਮਜ਼ੋਰ ਕਰਨ ਤੇ ਲੱਗ ਸ਼ੁਰੂ ਹੋ ਗਏ ਆ ਜਿਵੇਂ ਮੈਥੋਂ ਪਹਿਲੇ ਦੱਸਿਆ ਤਾਕਤ ਹਜ਼ੂਰ ਸਾਹਿਬ ਤੇ ਅੱਜ ਕੌਮ ਦਾ ਕੌਮ ਨਹੀਂ ਕੰਟਰੋਲ ਕਰਦੀ ਹੁਣ ਮਹਾਰਾਸ਼ਟਰ ਸਰਕਾਰ ਦੇ ਥੱਲੇ ਆ ਗਿਆ ਹੁਣ ਉਹ ਫੈਸਲਾ ਕਰਦੇ ਐ ਤਾਕਤ ਹਜ਼ੂਰ ਸਾਹਿਬ ਚ ਕੀ ਹੋਊਗਾ ਤਾਕਤ ਪਟਨਾ ਸਾਹਿਬ ਤੇ ਵੀ ਇਹਨਾਂ ਨੇ ਕਬਜ਼ਾ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਾਲੀ ਦਲ ਨੇ ਕਾਲੀ ਦਲ ਦੇ ਥੋੜੇ ਬਜ਼ੁਰਗਾਂ ਨੇ ਦਿੱਲੀ ਜਾ ਕੇ ਮੋਰਚਾ ਲਾ ਕੇ ਮਹੰਤਾਂ ਤੋਂ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਅੱਜ ਸਾਰੀ ਤੋੜ ਕੇ ਉਹ ਆਪਣੇ ਆਪ ਆਪਣੇ ਕੋਲੇ ਲੈ ਗਏ ਐ ਸ਼ਰੋਣੀ ਥੋੜੀ ਸ਼ਰਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕੌਮ ਦਾ ਪਾਰਲੀਮੈਂਟ ਹੈ ਜੋ ਆਪਣੀ ਸਭ ਤੋਂ ਵੱਡੀ ਤਾਕਤ ਸੀ ਅੰਗਰੇਜ਼ਾਂ ਨੂੰ ਵੀ ਹਿੰਮਤ ਨਹੀਂ ਸੀ ਹੱਥ ਲਾਉਣ ਵਾਸਤੇ ਪਰ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਤੇ ਅੱਜ ਉਹ ਵੀ ਤੋੜ ਦਿੱਤੀ ਤੇ ਹੁੰਤਾ ਐਡਾ ਵੱਡਾ ਸਾਜ਼ਿਸ਼ ਹੋ ਗਈ ਨਕਸ਼ਾਨਾ ਸੀ ਕਾਲੀ ਦਲ ਨੂੰ ਖਤਮ ਕਰਨਾ ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨ ਨਹੀਂ ਪਰ ਅੱਜ ਦੁੱਖ ਨਾ کہہ ਰਹੇ ਆ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਥੋੜੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਹੈ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ ਮੈਂ ਤਲਬ ਕਰਕੇ ਇਹਨੂੰ ਪੰਤੂ ਕਢ ਦੂੰਗਾ ਆ ਸਾਰੀ ਪਲੈਨਿੰਗ ਹੋਈ ਕਿਹੜਾ ਕਿਹੜਾ ਮੈਂਬਰ ਕਮੇਟੀਜ਼ ਬਣਾਇਆ ਜਾਊਗਾ ਕਿਵੇਂ-ਕਿਵੇਂ ਕੀਤਾ ਜਾਊਗਾ ਕਿਵੇਂ ਸੰਭਲ ਕੀਤੇ ਜਾਣਗੇ ਸਾਰੀ ਪਲੈਨਿੰਗ ਮੇਰੇ ਕੋਲੇ ਇਹਨਾਂ ਨੇ ਸਾਡੇ ਦਸਮਨ ਕਰਤੇ ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਸਿੱਖ ਪੰਥ ਦੀ ਕਿ ਸ਼ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਕੋਈ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ ਸਿਰ ਚੁਕਾ ਲੈਂਦਾ ਮੈਂ ਕੀ ਲਿਖ ਕੇ ਦਿੱਤਾ ਸਾਰੀ ਸਾਰਿਆਂ ਨੇ ਸਿਝਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼ੋਮਨੀ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ ਸਾਡੇ ਅਫਸਰ ਦੇ ਕੋਈ ਗਲਤੀ ਕਰਕੇ ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਈ ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਪਰ ਉਹਨਾਂ ਨਿਸ਼ਾਨਾ ਸੀ ਕਿ ਆ ਝੋਲੀ 'ਚ ਪਾਊਗਾ ਤੈਨੂੰ ਅਸੀਂ ਕੱਢ ਦਾਂਗੇ ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ ਦੇਖੋ ਗੋਲੀ ਚਲਾਣ ਤੱਕ ਆ ਗਏ ਜਿਹੜੇ ਬੰਦੇ ਨੇ ਗੋਲੀ ਚਲਾਈ ਤੁਸੀਂ ਦੱਸ ਦੋ ਐਫ ਆਰ ਕੀ ਰਜਿਸਟਰ ਕੀਤੀ ਹੈ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫਰ ਲਿਖੀ ਹੈ ਕੀ ਜੀ ਰੋਲੇ ਗੋਲੇ ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਤੱਕੇ ਸਾਰਿਆਂ ਨੂੰ ਪਤਾ ਕਿਹਨੇ ਜਲਾਈਆ ਕਿਵੇਂ ਆਇਆ ਤੇ ਉਹਦੀ ਬੇਲ ਵੀ ਕਰਾਤੀ ਹੈ ਪਰ ਸਾਨੂੰ ਕੋਈ ਪਰਵਾਹ ਨਹੀਂ ਹੈ ਜਿਹਦੇ ਹਸਰਤੇ ਰੱਬ ਦਾ ਹੱਥ ਹੈ ਉਹਨੂੰ ਕੀ ਚਿੰਤਾ ਹੈ ਐਸ ਕਰਕੇ ਨਾ ਮੇਰੇ ਪਿਤਾ ਬਾਦਲ ਸਾਹਿਬ ਝੁਕੇ ਸੀ 16 ਸਾਲ ਜੇਲਾ ਕਟੀਆਂ ਅੱਜ ਜਿਹੜਾ ਕਾਲੀ ਦਲ ਹੈ ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਦੇ ਕੇ ਬਣਾਇਆ ਹੈ ਅੱਜ ਜਿਹੜੀ ਕੌਮ ਅੱਜ ਖੜੀ ਹੈ ਅੱਜ ਇਹਨੀ ਤਰੱਕੀ ਦੇਖਦੇ ਹਾਂ ਅੱਜ ਤੁਹਾਡੇ ਖੇਤਾਂ 'ਚ ਟਿਊਬਵਲ ਕਨੈਕਸ਼ਨ ਹੈ ਦੱਸੋ ਕਿਨੇ ਟਰੂਲ ਕਨੈਕਸ਼ਨ ਤੁਹਾਨੂੰ ਦਿੱਤੇ ਅਕਾਲੀ ਦਲ ਤਾਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਤੁਹਾਨੂੰ ਮੁਫਤ ਬਿਜਲੀ ਕਿਨੇ ਦਿੱਤੀ ਅਕਾਲੀ ਦਲ ਨੇ ਤੁਹਾਡੀਆਂ ਮੰਡੀਆਂ ਪਿੰਡਾਂ ਚ ਕਿਨੇ ਬਣਾਈਆਂ ਦਾਣਾ ਮੰਡੀਆਂ ਅਕਾਲੀ ਦਲ ਨੇ ਐਮ ਐਸ ਪੀ ਫਸਲਾ ਤੇ ਲਾਗੂ ਕਿਨੇ ਕਰਾਈ ਅਕਾਲੀ ਦਲ ਨੇ ਮਹਿਰਾ ਕਿਨੇ ਕੱਡੀਆਂ ਅਕਾਲੀ ਦਲ ਨੇ ਕੱਸੀਆਂ ਬਣਾਈਆਂ ਪੱਕੇ ਖਾਲੇ ਬਣਾਏ ਤੁਹਾਡੇ ਟਰੈਕਟਰ ਤੇ ਟੈਕਸ ਮਾਫ ਕੀਤਾ ਮੈਨੂੰ ਇੱਕ ਦੱਸ ਦਿਓ ਇੱਕ ਦੱਸ ਦਿਓ ਪਿਛਲੇ 50 60 70 ਸਾਲਾਂ ਵਿੱਚ ਇੱਕ ਨਿਸ਼ਾਨੀ ਕਾਂਗਰਸ ਦੀ ਦੱਸ ਦਿਓ ਇੱਕ ਗੱਲ ਕੋਈ ਹੋਰ ਕਿਸੇ ਲੀਡਰ ਦੀ ਪਾਰਟੀ ਦੱਸ ਦਿਓ ਜੇ ਗਰੀਬ ਦੀ ਬਾਹ ਫੜੀ ਗਰੀਬ ਨਾਲ ਛਾਤੀ ਨਾਲ ਲਾਇਆ ਸਹਾ ਪ੍ਰਕਾਸ਼ ਸਿੰਘ ਬਾਦਲ ਨੇ ਆ ਬਜ਼ੁਰਗਾਂ ਨੂੰ ਪੈਨਸ਼ਨ ਪਹਿਲੇ ਪੰਜਾਬ 'ਚ ਨਹੀਂ ਹੁੰਦੀ ਸੀ ਸਭ ਤੋਂ ਪਹਿਲੇ ਦੇਣ ਛੁੜੀ ਕੀਤੀ ਬਾਦਲ ਸਾਹਿਬ ਨੇ ਆਤਾਦ ਸਕੀਮ ਬਾਦਲ ਸਾਹਿਬ ਲੈ ਕੇ ਨੀਲੇ ਕੜ ਬਣਾ ਕੇ ਸ਼ਗਨ ਸਕੀਮ ਬਾਦਲ ਸਾਹਿਬ ਦੀ ਸੀ ਲੜਕੀਆਂ ਨੂੰ ਪੜਨ ਵਾਸਤੇ ਸਾਈਕਲ ਦੇਣੇ ਬਾਦਲ ਸਾਹਿਬ ਦੇ ਸੀ ਇਹ ਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਉਣਾ ਆ ਸਕੀਮ ਵੀ ਬਾਦਲ ਸਾਹਿਬ ਨੇ ਸੀ ਸਾਡੀ ਸਰਕਾਰ ਦੇ ਦੌਰਾਨ 7 ਲੱਖ 80 ਬੱਚਿਆਂ ਨੂੰ ਮੁਫਤ ਪੜਾਉਂਦੇ ਸੀ ਕਿਸੇ ਨੂੰ ਡਾਕਟਰ ਬਣਾਇਆ ਇੰਜੀਨੀਅਰ ਬਣਾਇਆ ਅੱਜ ਸਾਰਾ ਕੁਝ ਬੰਦ ਹੈ ਆ ਮਲਾਜ਼ਮਾਂ ਨੂੰ ਜਿੰਨੀਆਂ ਥਰਕਾਵਾ ਬਿੱਲੀਆਂ ਡੀਏ ਮਿਲੇ ਪ੍ਰਮੋਸ਼ਨਾਂ ਹੋਈਆਂ ਸਾਬ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ ਪੁਲਿਸ ਵਾਲੇ ਬੈਠੇ ਖੜੇ ਆ ਇਹਨਾਂ ਨੂੰ ਪੁੱਛ ਰੋ ਕਿਦੋਂ ਭਰਤੀ ਹੋਏ 70% ਪੁਲਿਸ ਨੂੰ ਕਾਲੀ ਦਲ ਨੇ ਭਰਤੀ ਕੀਤਾ ਆ ਕਿਉਂਕਿ ਕਾਲੀ ਦਲ ਥੋੜੀ ਪਾਰਟੀ ਐ ਥੋੜੀ ਜਾਣ ਐ ਪਰ ਆਪਾਂ ਪਛਾਨਿਆ ਹੀ ਨਹੀਂ ਠੱਗਾਂ ਦੇ ਗੱਲਾਂ ਚ ਆ ਗਏ ਲੋਕਾਂ ਦੀਆਂ ਗੱਲਾਂ ਚ ਆ ਗਏ ਝੂਠੇ ਪ੍ਰਚਾਰ ਦੀਆਂ ਗੱਲਾਂ ਚ ਆ ਗਏ ਤੇ ਕਚਾਰ ਕਰਨਾ ਕੌਣ ਸੀ ਆਈ ਕਾਂਗਰਸ ਤੇ ਝਾੜੂ ਵਾਲੇ ਜਿਨ੍ਹਾਂ ਨੇ ਇਹ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਦੇ ਰੱਖਿਆ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਵਾਸਤੇ ਜਾਨ ਕੁਰਬਾਨ ਨਵਾਸ ਕਰਨ ਵਾਲੀ ਪਾਰਟੀ ਨੂੰ ਗੁਰੂ ਦੀ ਦੋਸ਼ੀ ਬਣਾਤਾ ਬੇਅਦਬੀਆਂ ਦਾ ਨਾਂ ਲਾ ਕੇ ਬੇਅਦਬੀ ਹੁਣ ਹੋ ਰਹੀ ਹੈ ਕੋਈ ਬੋਲਿਆ ਕਿੱਧਰ ਗਿਆ ਦਾदूਵਾਲ ਕਿੱਧਰ ਗਏ ਮੰਡ ਸਾਹਿਬ ਕਿਧਰ ਗਏ ਉਹ ਲੋਕ ਜਿਹੜੇ ਸਰਕਾਰ ਰੋਗਦੇ ਸੀ ਅੱਜ ਕਿਉਂ ਨਹੀਂ ਬੋਲਦੇ ਕਿਉਂਕਿ ਉਦੋਂ ਉਹਨਾਂ ਦਾ ਨਿਸ਼ਾਨਾ ਸੀ ਕਾਲੀ ਦਲ ਨੂੰ ਥੱਲੇ ਕਰਨਾ ਤੁਸੀਂ ਦੇਖੋ ਆ ਹੁਣੀ ਹੁਣੀ ਆ ਇੱਕ ਛੇ-ਸੱਤ ਮਹੀਨੇ ਪਹਿਲੇ ਜਿਹੜੀ ਮਲੇਰ ਕੋਟ ਮਲੇਰ ਕੋਟਲੇ ਬੇਅਦਬੀ ਹੋਈ ਸੀ ਅਸੀਂ ਉਦੋਂ ਸਰਕਾਰ ਸੀ ਅਸੀਂ ਨਾਲ ਦੇ ਨਾਲ ਬੰਦਾ ਫੜਿਆ ਕਿਹੜਾ ਸੀ ਨਰੇਸ਼ ਯਾਦਵ ਕੋਣਾ ਨਰੇਸ਼ যাদਬ ਆਮ ਆਦਮੀ ਪਾਰਟੀ ਦਾ ਦਿੱਲੀਓ ਐਮ ਐਲ اے ਸਿਟਿੰਗ ਐਮ ਐਲ اے ਸੀ ਜਿਹੜੇ ਮਲੇਰਕੋਟਲੀ ਆ ਕੇ ਬੇਅਦਬੀ ਕੀਤੀ ਕਿਉਂਕਿ ਉਦੋਂ ਤੱਕ ਆ ਜਿੰਨੇ ਦਿੱਲੀਓ ਆਏ ਸੀ ਨਿਸ਼ਾਨਾ ਸੀ ਇੱਥੇ ਗੜਬੜ ਬੇਅਦਬੀਆਂ ਕਰਾ ਕੇ ਮਾਹੌਲ ਖਰਾਬ ਕਰਦੇ ਹੋ ਤੇ ਤੁਸੀਂ ਹੈਰਾਨ ਰਹ ਜਾਓਗੇ ਵੱਡੀ ਗੱਲ ਦੇਖੋ ਚੋਰ ਕਿੱਡੇ ਵੱਡੇ ਐ ਉਸ ਨਰੇਸ਼ ਯਾਦਵ ਨੇ ਬੇਅਦਬੀ ਕੀਤੀ ਕਿ ਉਹਦੇ ਵਕੀਲ ਕੌਣ ਸੀ ਰਪਾਲ ਚੀਮਾ ਅੱਜ ਦਾ ਜਿਹੜਾ ਖਜ਼ਾਨਾ ਮੰਤਰੀ ਹੈ ਹਰਜੋਤ ਬੈਂਸ ਉਹਦੇ ਵਕੀਲ ਹੈ ਅਖੀਰ ਤੱਕ ਉਹਦੇ ਵਕੀਲ ਰਹੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਹ ਕੇਸ ਹਾਰ ਜਾਣਾ ਕੇਜਰੀਵਾਲ ਨੂੰ ਕਿਹਾ ਤੇ ਨਰੇਸ਼ ਆਦਮ ਨੇ ਕਿਹਾ ਕੇਜਰੀਵਾਲ ਨੂੰ ਜੇ ਤੁਸੀਂ ਕੇਸ ਵਾਪਸ ਨਾ ਕੀਤਾ ਮੈਂ ਕਹਿ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ ਤੁਸੀਂ ਦੇਖੋ ਕਿੰਨੀ ਮਾੜੀ ਗੱਲ ਕੀਤੀ ਕੇਜਰੀਵਾਲ ਨੇ ਡੀਸੀ ਨੂੰ ਬੁਲਾਇਆ ਪੰਜਾਬ ਕਪਲੇਰਕੋਟਲੇ ਵਾਲੇ ਦਾ ਉਹਨੂੰ ਕਿਹਾ ਕੇਸ ਹੀ ਵਾਪਸ ਕਰ ਦਿਓ ਸਾਰੀ ਪੈਸ ਹੋ ਗਈ ਫੈਸਲੇ ਤੇ ਆ ਗਈ ਕੇਜਰੀਵਾਲ ਨੇ ਡੀਸੀ ਨੂੰ ਕਿਹਾ ਡੀਸੀ ਨੇ ਜਿਹਨੇ ਪਿਗੇਸ ਪਾਇਆ ਉਹ ਤੋਂ ਵਾਪਸ ਲੈ ਕੇ ਕੋਰਟ ਨੂੰ ਦਰਖਾਸਤ ਦੇ ਦਿੱਤੀ ਕਿ ਅਸੀਂ ਕੇਸ ਵਾਪਸ ਚੋਣਿਆ ਕੇਸ ਬੇਅਦਬੀ ਦਾ ਕੇਸ ਵਾਪਸ ਚੋਣਿਆ ਪਰ ਜੱਜ ਸਾਹਿਬ ਤਗੜੇ ਸੀ ਜੱਜ ਸਾਹਿਬ ਨੇ ਕਿਹਾ ਮੈਂ ਨਹੀਂ ਹੁਣ ਦਿੰਦਾ ਵਾਪਸ ਤੇ ਦਸੰਬਰ ਦੀ ਪਹਿਲੀ ਤਰੀਕ ਨੂੰ 8-9 ਮਹੀਨੇ ਪਹਿਲੇ ਫੈਸਲਾ ਦਿੱਤਾ ਕੀ ਨਰੇਸ਼ ਯਾਦਵ ਕੋਈ ਗੁਨੇਗਾਰ ਹੈ ਉਹ ਦੋਸ਼ੀਆਂ ਨੂੰ ਅੰਦਰ ਕਰਤਾ ਫਿਰ ਵੀ ਟੀਟ ਨੇ ਐਨੇ ਰੋਲਾ ਪਾਤਾ ਨਰੇਸ਼ ਯਾਦਵ ਮੈਂ ਦੱਸੂਗਾ ਉਹਦੇ ਬਾਅਦ ਦਿੱਲੀ ਦੇ ਇਲੈਕਸ਼ਨ ਆਏ ਕੋਈ ਨਰੇਸ਼ ਯਾਦਵ ਨੂੰ ਆਮ ਆਦਮੀ ਪਾਰਟੀ ਨੇ ਜਿਹਨੇ ਬੇਇਜ਼ਤੀ ਕੀਤੀ ਜਿਹੜਾ ਜੇਲ੍ਹ ਚ ਸੈਸ਼ਨ ਜੱਜ ਨੇ ਅੰਦਰ ਕਰਤਾ ਉਹਨੂੰ ਫਿਰ ਤੋਂ ਟਿਕਟ ਦਿੱਤੀ ਦਿੱਲੀ ਆਮ ਆਦਮੀ ਪਾਰਟੀ ਯਾਰ ਐਜੇ ਲੋਕ ਆ ਕ੍ਰਿਮੀਨਲ ਬੰਦੇ ਆ ਠੱਗਾ ਆਇਆ ਆਪਣਾ ਲੁੱਟ ਕੇ ਸਾਰਾ ਕੁਝ ਤੋ ਖਾਬ ਕਰਤਾ ਪੰਜਾਬ ਖਜ਼ਾਨਾ ਲੁੱਟੀ ਜਾਂਦੇ ਐ ਆ ਜਿਹੜੇ ਇਸ਼ਤਿਹਾਰ ਲਾਉਂਦੇ ਐ ਆ ਫੋਟੋਆਂ ਕੇਜਰੀਵਾਲ ਦੀ ਲਾਉਂਦੇ ਐ 1000 ਕਰੋੜ ਰੁਪਇਆ ਸਾਲ ਦਾ ਆ ਇਸ਼ਤਿਹਾਰਾਂ ਦੇ ਲਾਉਂਦੇ ਐ ਤਕਰੀਬਨ 4000 ਕਰੋੜ ਲਾਤਾ ਤੇ ਕਹਿੰਦੇ ਅਸੀਂ ਆਟਾ ਦਾਲ ਨਹੀਂ ਦੇ ਸਕਦੇ ਸਾਡੇ ਕੋਲ ਪੈਸਾ ਹੈ ਨਹੀਂ ਸਕੇ ਨਹੀਂ ਦੇ ਸਕਦੇ ਅਸੀਂ ਪੈਸਾ ਹੈ ਨਹੀਂ ਪੈਨਸ਼ਨ ਨਹੀਂ ਦੇ ਸਕਦੇ ਵਧਾ ਸਕਦੇ ਪੈਸਾ ਹੈ ਨਹੀਂ ਪਰ ਆਪਣੀਆਂ ਫੋਟੋਆਂ ਦੇ ਲਾਉਣ ਵਾਸਤੇ ਇਹਨਾਂ ਕੋਲੇ ਪੈਸਾ ਹੈ ਇਸ ਕਰਕੇ ਮੈਂ ਤੁਹਾਨੂੰ ਆਈ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਨੂੰ ਬਚਾਉਣਾ ਹੈ ਤੁਸੀਂ ਬਚਾ ਸਕਦੇ ਹੋ ਨਾ ਕਾਂਗਰਸ ਦਾ ਪੰਜਾਬ ਕਰ ਰਿਹਾ ਹੈ ਨਾ ਝਾੜੂ ਵਾਲਿਆਂ ਦਾ ਪੰਜਾਬ ਕਰ ਰਿਹਾ ਹੈ ਨਾ ਭਾਜਪਾ ਦਾ ਪੰਜਾਬ ਕਰ ਰਿਹਾ ਹੈ ਜੇ ਕਰ ਹੈ ਸ਼੍ਰੋਮਣੀ ਅਕਾਲੀ ਦਲ ਦਾ ਕਰ ਹੈ ਆ ਸਪਨਾ ਕਰ ਹੈ ਆ ਤਾਂ ਗੈਸਟ ਹਾਊਸ ਮੰਗੂ ਆਉਂਦੇ ਐ ਸਹਿਰ ਸਪਾਟੇ ਵਾਸਤੇ ਲੁੱਟਣ ਆਉਂਦੇ ਐ ਜਦੋਂ ਤੁਸੀਂ ਦਾ ਲਾ ਦਿੰਨੇ ਹੋ ਉਹਨੇ ਪੰਜ ਸਾਲ ਲੁੱਟ ਕੇ ਚਲੇ ਜਾਂਦੇ ਐ ਤੇ ਫਿਰ ਆਪਾਂ ਪਛਤਾਉਨੇ ਐ ਫਿਰ ਯਾਦ ਕਰਦੇ ਆ ਕਾਲੀ ਦਲ ਨੂੰ ਤੇ ਫਿਰ ਤੁਸੀਂ ਫਿਰਦੋ ਲਿਆਉਣੇ ਹੋ ਪਰ ਪਿਛਲੇ 10 ਸਾਲ ਤਾ ਆਪਾਂ ਗੱਲਾਂ ਜੀ ਇੰਨੀ ਆ ਗਏ ਕਿ ਇੱਕ ਦੇ ਬਾਅਦ ਹੋਰ ਤੇ ਲਾਰੇ ਆ ਜਾ ਗਏ ਭੁੱਲ ਗਏ ਆਪਣਿਆਂ ਨੂੰ ਤੇ ਅੱਜ ਬਰਬਾਦ ਹੋ ਗਿਆ ਪੰਜਾਬ ਹਲੇ ਵੀ ਮੈਨੂੰ ਡਰ ਹੈ ਕੋਈ ਨਾ ਕੋਈ ਹੋਰ ਨਾ ਆ ਜੇ ਕਹੂਗਾ ਮੈਂ ਪੰਥਕ ਐ ਮੈਂ ਇਹ ਐ ਉਹ ਐ ਪਛੋਕਰ ਦੇਖਿਆ ਕਰੋ ਜਦੋਂ ਆਪਾਂ ਆਪਣੇ ਬੱਚੇ ਦਾ ਰਿਸ਼ਤੇ ਦਾ ਰਿਸ਼ਤਾ ਕਰਨ ਜਾਂਦੇ ਆ ਪਰਿਵਾਰ ਦਾ ਪਛੋਕਰ ਦੇਖਦੇ ਆ ਉਸ ਘਰ ਦਾ ਪਛੋਕਰ ਦੇਖਦੇ ਆ ਤੁਸੀਂ ਆਪਣੀ ਜ਼ਿੰਦਗੀ ਜਾਨ ਦੇਣ ਤੋਂ ਪਹਿਲੇ ਪਛੋਕਰ ਦੇਖਦੇ ਨਹੀਂ ਜਿਹੜਾ ਆਉਂਦਾ ਆ ਪਾਸਾਉਂਦੇ ਪਤਾ ਨਹੀਂ ਵੱਡਾ ਵੱਡਾ ਸ਼ੇਰ ਹੈ ਪਾਵੇਂ 2 ਮਹੀਨੇ ਪਹਿਲੇ 1 ਸਾਲ ਪਹਿਲੇ ਦੁਬਾਈੋਂ ਆਏ ਹੁਣ ਆਪਾਂ ਕਹਿੰਨੇ ਉਹ ਪੰਥਾ ਜਿਹਨੇ ਪਾਲ ਕੱਟੇ ਹੁਣ ਕਹਿੰਨੇ ਇਹ ਤੋਂ ਵੱਡਾ ਪੰਥਕ ਹੋਣੀ ਤੇ ਹੁਣ ਜਦੋਂ ਚੀਜ਼ਾਂ ਨਿਕਲਦੀਆਂ ਕੀ ਨਿਕਲਦੀਆਂ ਘਰੇ ਵਿੱਚ ਹੀ ਨਸ਼ਾ ਵਧੂ ਹੈ ਆ ਜਿਹੜੇ ਲੋਕ ਹੈ ਆ ਥੋੜਾ ਫਾਇਦਾ ਲੈਂਦੇ ਆ ਪੰਜਾਬੀ ਖੁੱਲੇ ਦਿਲ ਵਾਲੇ ਆ ਖੁੱਲੇ ਦਿਲ ਦਾ ਫਾਇਦਾ ਲੈਣ ਲੱਗ ਗਏ ਤੇ ਆਪਣੇ ਸੂਬੇ ਨੂੰ ਬਰਬਾਦ ਕਰਨ ਲੱਗ ਗਏ ਇਸ ਕਰਕੇ ਜੇ ਫਿਰ ਵੀ ਤੁਸੀਂ ਬਚਣਾ ਆਖੀਰਲਾ ਮੌਕਾ ਹੈ ਇਕੱਠੇ ਹੋ ਜੋ ਆ ਜਿਹੜੀਆਂ ਚੀਜ਼ਾਂ ਆ ਜਿਹੜੇ ਹਰਪ੍ਰੀਤ ਨੂੰ ਬਣਾਇਆ ਆ ਸਾਰੀਆਂ ਏਜੰਸੀਆਂ ਦੀਆਂ ਸਕੀਮਾਂ ਕਿ ਕਾਲੀ ਦਲ ਨੂੰ ਨਹੀਂ ਆਉਣ ਦੇਣਾ ਪੰਜਾਬ ਵਿੱਚ ਤੇ ਥੋੜ ਨੂੰ ਵਾਪਸ ਥੋੜੀ ਚੜਦੀ ਕਲਾ ਨਹੀਂ ਹੋਣ ਦੇਣੀ ਪਰ ਮੈਨੂੰ ਮਾਣਾ ਤੁਹਾਡੇ ਦੀਏ ਅੱਜ ਸਿਰ ਝੁਕਦਾ ਪਟਿਆਲੇ ਵਾਲਿਓ ਪਟਿਆਲੇ ਦੇ ਵਰਕਰੋ ਮੇਰੇ ਨੌਜਵਾਨ ਸਾਥਿਓ ਅੱਜ ਨਜ਼ਾਰਾ ਲਿਆਦਾ ਤੁਸੀਂ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਅੱਜ ਅੱਜ ਮੈਂ ਜਦ ਆ ਰਿਆ ਸੀ ਤੁਹਾਡੇ ਚਿਹਰਿਆਂ 'ਚ ਜੋਸ਼ ਦੇਖਿਆ ਤੁਹਾਡੇ ਚਿਹਰਿਆਂ 'ਚ ਆਜ਼ਾਦੀ ਵੀ ਦੇਖੀ ਕਿਉਂਕਿ ਸਹੀ ਮਣੇ ਤੇ ਅੱਜ ਤੁਸੀਂ ਉਹਨਾਂ ਲੀਡਰਾਂ ਤੋਂ ਆਜ਼ਾਦ ਹੋ ਗਏ ਜਿਨ੍ਹਾਂ ਲੀਡਰਾਂ ਨੇ ਆਪਣੀ ਕੌਮ ਨੂੰ ਵੇਚਿਆ ਜਿਨ੍ਹਾਂ ਨੇ ਤੁਹਾਨੂੰ ਉੱਠ ਨਹੀਂ ਦਿੰਦਾ ਆ ਚੰਦੂ ਮਾਇਰਾ ਸਾਹਿਬ ਰਖੜਾ ਸਾਹਿਬ ਨੇ ਦਬਾ ਕੇ ਉਹਨਾਂ ਨੇ ਸੌਦੇ ਕੀਤੇ ਥੋਡੀ ਭਾਵਨਾ ਖਿਲਾੜ ਕੀਤਾ ਅੱਜ ਮੈਂ ਦੇਖਦਾ ਥੋਡੇ ਵਿੱਚ ਉਹ ਸਪਿਰਟ ਆ ਗਈ ਹੈ ਮੈਨੂੰ ਕੋਈ ਇੰਨਾ ਲੀਡਰਾਂ ਦੀ ਲੋੜ ਨਹੀਂ ਮੈਨੂੰ ਥੋਡੇ ਆਸ਼ੀਰਵਾਦੀ ਲੋੜ ਹੈ ਮੈਨੂੰ ਪੂਰੀ ਆਸ ਹੈ ਮੈਨੂੰ ਪੂਰੀ ਆਸ ਹੈ ਤੁਸੀਂ ਇੰਨੀ ਵੱਡਾ ਤੂਫਾਨ ਖੜਾ ਕਰੋਗੇ ਤੇ ਮੈਨੂੰ ਅੱਜ ਮੈਨੂੰ ਪਤਾ ਲੱਗਿਆ ਸਹੀ ਮੈਨੇ ਤੇ ਅੱਜ ਦਾ ਕੱਟ ਪਠਿੰਡੇ ਤੋਂ ਵੀ ਵੱਡਾ ਮੈਂ ਤੁਹਾਨੂੰ ਬਤਾ ਰਹੀ ਦਿੰਦਾ ਜਿਵੇਂ ਤੁਹਾਡੇ ਇਥੇ ਤੁਹਾਨੂੰ ਆਜ਼ਾਦੀ ਮਿਲੀ ਹੈ ਓਵੇਂ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਵੀ ਆਜ਼ਾਦੀ ਮਿਲੀ ਹੈ ਤੇ ਮੈਂ ਸੰਗਰੂਰ ਵਾਲਿਆ ਅੱਜ ਦੇਖ ਲਓ ਪਟਿਆਲੇ ਵਾਲਿਆਂ ਦਾ ਘੱਟ 20 ਤਰੀਕ ਨੂੰ ਥੋੜੀ ਵਾਰੀ ਹੈ ਮੈਨੂੰ ਪੂਰਾ ਯਕੀਨ ਹੈ ਤੁਸੀਂ ਪਟਿਆਲੇ ਤੋਂ ਵੀ ਅੱਗੇ ਟੱਪ ਕੇ ਇੰਨੇ ਗੱਦਾਰਾਂ ਨੂੰ ਪਛਾਣੋਗੇ ਤੇ ਪੰਜਾਬ ਨੂੰ ਪਛਾ ਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਪੰਜਾਬ ਵਿੱਚ ਪੰਜਾਬੀਆਂ ਦਾ ਰਾਜ ਖਾਲਸਾ ਪੰਦਰਾਂ ਰਾਜ ਲੈ ਕੇ ਆਓਗੇ